ਬਸ ਚੰਦ ਸਕਿੰਟ।
ਐਸਐਸਪੀ ਸਾਹਿਬ ਤੇ ਦਬਾਅ ਬਣਾ ਕੇ ਕੱਲ੍ਹ ਜਿਹੜਾ ਹੈਗਾ ਉਹ ਐਸਐਚਓ ਨੂੰ ਸਸਪੈਂਡ ਕਰਾਇਆ, ਕਿਉਂਕਿ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਜਿਹੜਾ ਬੰਦਾ ਇਸ ਤਰ੍ਹਾਂ ਦਾ ਵਿਹਾਰ ਕਰਦਾ ਹੈ, ਉਹ ਆਮ ਪਬਲਿਕ ਨਾਲ ਜਾਂ ਆਮ ਨਾਗਰਿਕ ਨਾਲ, ਕਈ ਵਾਰੀ ਸਾਡੇ ਤੱਕ ਬੰਦੇ ਪਹੁੰਚ ਵੀ ਨਹੀਂ ਕਰਦੇ, ਤਾਂ ਉਹਨਾਂ ਨੇ ਕਿਸ ਤਰ੍ਹਾਂ ਦਾ ਵਿਹਾਰ ਕਰਦੇ ਹੋਣਗੇ।
ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕਿਸੇ ਦੀ ਚੁੱਪੀ ਨੂੰ, ਕਿਸੇ ਦੀ ਸਾਦਗੀ ਨੂੰ ਕਮਜ਼ੋਰੀ ਨਾ ਸਮਝੋ। ਜੇ ਐਮਐਲਏ ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਕੋਈ ਪਿਆਰ ਨਾਲ, ਕੋਈ ਆਪਾਂ ਕਹਿ ਦਈਏ ਕਿ ਇੱਜ਼ਤ ਮਾਨ ਨਾਲ ਕਿਸੇ ਅਫਸਰ ਨੂੰ ਕੰਮ ਕਹਿੰਦੇ ਆ ਨਾ, ਤਾਂ ਇਹਨੂੰ ਸਾਡੀ ਸ਼ਰਾਫਤ ਨਾ ਸਮਝੋ।
ਤੁਹਾਡੇ ਰਾਹੀਂ ਅਪੀਲ ਕਰਦਾ ਵੀ ਕਿ ਕੋਈ ਵੀ ਬੰਦਾ ਕਿਸੇ ਦਾ ਅਪਮਾਨ ਕਰਦਾ, ਕਿਸੇ ਨਾਲ ਧੱਕਾ ਕਰਦਾ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਹੋਰ ਕੋਈ ਅਧਿਕਾਰੀ ਹੈ, ਉਹਦੇ ਬਾਰੇ ਸਾਨੂੰ ਦੱਸੋ ਤਾਂ ਕਿ ਸਾਨੂੰ ਪਤਾ ਲੱਗੇ ਔਰ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਸਕੀਏ।
ਕਿ ਆਮ ਆਦਮੀ ਪਾਰਟੀ ਦਾ ਵਰਕਰ ਤਾਂ ਛੱਡੋ, Faridkot ਦਾ ਹਰ ਇੱਕ ਇਨਸਾਨ, ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਹੈ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਹੀਂ ਆਉਣੀ ਚਾਹੀਦੀ। ਜੇ Faridkot ਦੇ ਕਿਸੇ ਵੀ ਵਾਸੀ ਨੂੰ ਕੋਈ ਖੱਜਲ ਖੁਆਰੀ ਆਈ ਤਾਂ ਫਿਰ ਉਹ ਆਪਦਾ ਅੰਜਾਮ ਗਾਂਹ ਭੁਗਤਣ ਲਈ ਤਿਆਰ ਰਹਿਣ। ਹੁਣ ਅਸੀਂ ਚੁੱਪ ਨਹੀਂ ਰਹਿਣ ਵਾਲੇ।
ਜੇ ਐਸਐਚਓ ਨੇ ਕਿਸੇ ਦਾ ਅਪਮਾਨ ਕੀਤਾ ਤਾਂ ਉਹਨੂੰ ਦੱਸ ਵੀ ਦਿੱਤਾ ਹੈ ਕਿ ਢਿੱਲ ਕਿਸੇ ਪਾਸਿਓਂ ਨਹੀਂ ਹੈ, ਜਿਹੜਾ ਬੰਦਾ ਕੰਮ ਨਹੀਂ ਕਰੂਗਾ ਉਹਦੇ ਖਿਲਾਫ ਸਖਤੀ ਨਾਲ ਹੀ ਨਿਬੜਿਆ ਜਾਊਗਾ।
ਸਾਰਾ ਸ਼ਹਿਰ ਉੱਥੇ ਇਕੱਠਾ ਆ ਗਿਆ। ਜਦੋਂ ਇਹ ਗੱਲ ਐਮਐਲਏ ਸਾਹਿਬ ਨੂੰ ਪਤਾ ਚੱਲੀ, ਚਲੋ ਐਮਐਲਏ ਸਾਹਿਬ ਤਰਨਤਾਰਨ ਦਾ ਇਲੈਕਸ਼ਨ ਚੱਲ ਰਿਹਾ ਹੈ ਤਾਂ ਐਮਐਲਏ ਸਾਹਿਬ ਉੱਧਰ ਬਿਜ਼ੀ ਸੀ। ਮੈਨੂੰ ਇਹ ਲੱਗਾ ਵੀ ਐਮਐਲਏ ਸਾਹਿਬ ਇੱਥੇ ਆਏ ਨਹੀਂ ਜਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਬਾਅਦ 'ਚ ਮੈਨੂੰ ਪਤਾ ਚੱਲਿਆ ਬੀਬਾ ਬੇਅੰਤ ਕੌਰ ਜੀ ਵੀ ਬੜਾ ਜੋ ਕਰ ਸਕਦੇ ਸੀ, ਬੜਾ ਹਾਰਡਲੀ ਤੇ ਬੜਾ ਹਾਈ ਲੈਵਲ ਤੱਕ ਉਹਨਾਂ ਨੇ ਗੱਲ ਰੱਖੀ। ਜਦੋਂ ਮੈਂ ਆਪਦੀ ਸਾਰੀ ਗੱਲ ਰੱਖੀ, ਐਮਐਲਏ ਸਾਹਿਬ ਨੇ ਬੜੀ ਸਖਤੀ ਨਾਲ ਉੱਪਰ ਗੱਲ ਰੱਖੀ, ਤਾਂ ਕੱਲ੍ਹ ਜਿਹੜਾ ਕਿ ਐਸਐਚਓ ਨੂੰ ਸਸਪੈਂਡ ਕਰਤਾ। ਇੱਕ ਐਸਐਚਓ ਨੂੰ ਸਸਪੈਂਡ ਕਰਨਾ ਬੜੀ ਵੱਡੀ ਗੱਲ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕਾਫੀ ਦਿਨਾਂ ਤੋਂ ਇੱਥੇ ਇੱਕ ਸਕੂਟਰ ਚੋਰੀ ਹੋਇਆ ਸੀ। ਪ੍ਰਸ਼ਾਸਨ ਦੇ ਜਿਹੜਾ ਸੀਗਾ ਉਹ ਧਿਆਨ ਦੇ ਵਿੱਚ ਲਿਆਂਦਾ ਸੀ, ਐਸਐਚਓ ਸਾਹਿਬ ਦੇ ਜਾਂ ਹੋਰ ਵੀ ਜਿਹੜੇ ਅਧਿਕਾਰੀ ਉਹਨਾਂ ਦੇ ਧਿਆਨ 'ਚ ਲਿਆਂਦਾ ਸੀ, ਪਰ ਉਹ ਕਾਰਨ ਕੀ ਹੋਇਆ ਕਿ ਉਹਦੀ FIR ਨਹੀਂ ਕੱਟੀ ਗਈ। ਐਮਸੀ ਸਾਹਿਬ ਨੇ ਖੁਦ ਗੇੜੇ ਮਾਰੇ, ਪੀੜਤ ਨੇ ਗੇੜੇ ਮਾਰੇ, ਪਰ ਉਹ ਕੱਲ੍ਹ ਜਦੋਂ ਮਸਲਾ ਐਮਸੀ ਸਾਹਿਬ ਉੱਥੇ ਗਏ ਤਾਂ ਐਸਐਚਓ ਨੇ ਮਤਲਬ ਪਤਾ ਨਹੀਂ ਕੀ ਕਾਰਨ ਬਣਿਆ, ਕਿਉਂਕਿ ਇੱਕ ਜ਼ਿੰਮੇਵਾਰ ਬੰਦਾ ਇਸ ਤਰ੍ਹਾਂ ਨਹੀਂ ਬੋਲਦਾ, ਤਾਂ ਉਹਨਾਂ ਨੇ ਐਮਸੀ ਸਾਹਿਬ ਨੂੰ ਜਿਹੜਾ ਡਿਸਰਿਸਪੈਕਟ ਕੀਤਾ, ਉਹਨਾਂ ਦਾ ਅਪਮਾਨ ਕੀਤਾ। ਤਾਂ ਉਸ ਤੋਂ ਬਾਅਦ ਫਿਰ ਇਹ ਸਾਰਾ ਹੰਗਾਮਾ ਸ਼ੁਰੂ ਹੋਇਆ। ਮੇਰੇ ਵੀ ਧਿਆਨ 'ਚ ਗੱਲ ਆਈ, ਮੈਂ ਨਾਲ ਦੀ ਨਾਲ ਜਿਹੜਾ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਮਸਲਾ ਜੀ, ਇਸ ਤਰ੍ਹਾਂ ਮਸਲਾ, ਇਹਨੂੰ ਹੱਲ ਕਰੋ। ਤਾਂ ਇੰਨੇ ਦੌਰਾਨ ਜਿਹੜਾ ਉਹ ਲੋਕਾਂ ਦਾ ਇਕੱਠ ਹੋ ਗਿਆ, ਧਰਨਾ ਲੱਗ ਗਿਆ।
ਤਾਂ ਐਮਸੀ ਸਾਹਿਬ ਨੇ ਗੁੱਸੇ 'ਚ ਆ ਕੇ ਕੱਲ੍ਹ ਮਤਲਬ ਪਾਰਟੀ ਤੋਂ ਜਿਹੜਾ ਉਹ ਅਸਤੀਫਾ ਦੇਣ ਦੀ ਗੱਲ ਕਹੀ ਸੀ। ਪਰ ਜਦੋਂ ਬਾਅਦ 'ਚੋਂ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਵੀ ਨਹੀਂ, ਅਸੀਂ ਤੁਹਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ, ਕਿਉਂਕਿ ਪਾਰਟੀ ਇੱਕ ਪਰਿਵਾਰ ਆ ਸਾਡਾ। ਜੇ ਗਲਤੀ ਐਸਐਚਓ ਨੇ ਕੀਤੀ ਹੈ ਤਾਂ ਪਾਰਟੀ ਦਾ ਉਹ 'ਚ ਕੀ, ਪਾਰਟੀ ਪੂਰਨ ਰੂਪ ਦੇ ਵਿੱਚ ਨਾਲ ਖੜ੍ਹੀ ਆ। ਉਤਲੇ ਲੈਵਲ ਤੱਕ, ਪੰਜਾਬ ਲੈਵਲ ਤੱਕ ਸਾਰੀ ਪਾਰਟੀ ਦੇ ਧਿਆਨ 'ਚ ਜਦੋਂ ਇਹ ਮਸਲਾ ਆਇਆ ਤਾਂ ਐਸਐਸਪੀ ਸਾਹਿਬ 'ਤੇ ਦਬਾਅ ਬਣਾ ਕੇ ਕੱਲ੍ਹ ਜਿਹੜਾ ਹੈਗਾ ਉਹ ਐਸਐਚਓ ਨੂੰ ਸਸਪੈਂਡ ਕਰਾਇਆ, ਕਿਉਂਕਿ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਜਿਹੜਾ ਬੰਦਾ ਇਸ ਤਰ੍ਹਾਂ ਦਾ ਵਿਵਹਾਰ ਕਰਦਾ ਉਹ ਆਮ ਪਬਲਿਕ ਨਾਲ ਜਾਂ ਆਮ ਨਾਗਰਿਕ ਨਾਲ ਕਈ ਵਾਰੀ ਸਾਡੇ ਤੱਕ ਬੰਦੇ ਪਹੁੰਚ ਵੀ ਨਹੀਂ ਕਰਦੇ, ਤਾਂ ਉਹਨਾਂ ਨੇ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਹੋਣਗੇ, ਉਹਨੂੰ ਦੇਖਦੇ ਹੋਏ ਔਰ ਇਹ ਜਿਹੜਾ ਹੈਗਾ ਲੋਕਾਂ ਤੱਕ ਇੱਕ ਮੈਸੇਜ ਵੀ ਦੇਣ ਵਾਸਤੇ ਵੀ ਅਸੀਂ ਲੋਕਾਂ ਦੇ ਪਬਲਿਕ ਸਰਵੈਂਟ ਹਾਂ। ਕੋਈ ਵੀ ਬੰਦਾ ਜਿਹੜਾ ਉਹ ਲੋਕਾਂ ਦਾ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਵੀ ਪਬਲਿਕ ਨੂੰ ਜਵਾਬਦੇਹ ਆ, ਅਤੇ ਜਿਹੜੇ ਨੌਕਰੀ ਕਰਦੇ ਆ, ਸਰਕਾਰੀ ਮੁਲਾਜ਼ਮ ਆ, ਨੌਕਰ ਆ, ਉਹ ਵੀ ਪਬਲਿਕ ਨੂੰ ਜਵਾਬਦੇਹ ਆ। ਸੋ ਇਸ ਵਾਸਤੇ ਜਵਾਬਦੇਹ ਬਣਾਉਣ ਵਾਸਤੇ ਕੱਲ੍ਹ ਜਿਹੜਾ ਸਖਤ ਆ ਜਿਹੜਾ ਫੈਸਲਾ ਕਰਨਾ ਪਿਆ। ਤਾਂ ਅੱਜ ਜਿਹੜਾ ਪੂਰਨ ਰੂਪ ਦੇ ਵਿੱਚ ਸਾਡੀ ਜਿਹੜੀ ਲੋਕਲ ਐਮਸੀ ਸਾਹਿਬ ਛਾਬੜਾ ਜੀ ਹੈ, ਐਮਸੀ ਸਾਹਿਬ ਕਮਲਜੀਤ ਜੀ ਹੈ, ਅਮਰਦੀਪ ਬਾਬਾ ਜੀ ਚੇਅਰਮੈਨ ਸਾਹਿਬ ਹੈ, ਸਰਪੰਚ ਸਾਹਿਬ ਹੈ, ਸਾਰਿਆਂ ਨੇ ਮਤਲਬ ਪਾਰਟੀ ਨੇ ਇਸ ਗੱਲ ਦੇ ਲਈ ਜਿਹੜੀ ਹੈ ਵੀ ਅਸੀਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰਿਆਂ ਨੇ ਖੜ੍ਹਨਾ ਔਰ ਪਾਰਟੀ ਨੂੰ ਮਜ਼ਬੂਤ ਕਰਨਾ। ਛਾਬੜਾ ਜੀ ਨੇ ਜਿਹੜਾ ਹੈਗਾ ਉਹ ਕੱਲ੍ਹ ਹੀ ਕਹਿ ਤਾ ਸੀਗਾ ਕਿ ਮੈਂ ਜੀ ਤੁਹਾਡੇ ਨਾਲ ਹਾਂ, ਅਤੇ ਚਲੋ ਗੁੱਸੇ 'ਚ ਆ ਕੇ ਜੇ ਉਹਨੇ ਐਸਐਚਓ ਨੇ ਗੁੱਸੇ 'ਚ ਇਸ ਤਰ੍ਹਾਂ ਕੁਝ ਕਿਹਾ ਤਾਂ ਇਹਨਾਂ ਨੂੰ ਵੀ ਥੋੜ੍ਹਾ ਗੁੱਸਾ ਆ ਗਿਆ, ਤਾਂ ਉਹ ਗੁੱਸੇ ਦੇ ਵਿੱਚ ਕਿਹਾ ਗਿਆ ਫੈਸਲਾ ਸੀ, ਦਿਲੋਂ ਨਹੀਂ ਸੀ, ਔਰ ਦਿਲੋਂ ਤਾਂ ਇਹ ਪਾਰਟੀ ਦੇ ਨਾਲ ਹੈ।
ਐਮਐਲਏ ਸਾਹਿਬ, ਇਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਲੋਕ ਇਹ ਵੀ ਸਵਾਲ ਖੜ੍ਹੇ ਕਰ ਰਹੇ ਆ, ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੇ ਨੁਮਾਇੰਦਿਆਂ ਦੀ ਜਾਂ ਉਹਨਾਂ ਦੀ ਗੱਲ ਹੀ ਨਹੀਂ ਸੁਣ ਰਹੇ ਅਫਸਰ ਸਿਵਲ ਜਾਂ ਪੁਲਿਸ ਪ੍ਰਸ਼ਾਸਨ, ਤੇ ਫਿਰ ਆਮ ਲੋਕਾਂ ਦੀ ਕਿਵੇਂ ਸੁਣਨਗੇ?
ਦੇਖੋ, ਇਹੀ ਤਾਂ ਹੀ ਤਾਂ ਇਹ ਇੱਕ ਸੁਨੇਹਾ ਦਿੱਤਾ। ਜੇ ਐਸਐਚਓ ਨੇ ਕਿਸੇ ਦਾ ਅਪਮਾਨ ਕੀਤਾ ਤਾਂ ਉਹਨੂੰ ਦੱਸ ਵੀ ਦਿੱਤਾ ਕਿ ਢਿੱਲ ਕਿਸੇ ਪਾਸਿਓਂ ਨਹੀਂ ਹੈ, ਜਿਹੜਾ ਬੰਦਾ ਕੰਮ ਨਹੀਂ ਕਰੂਗਾ ਉਹਦੇ ਖਿਲਾਫ ਸਖਤੀ ਨਾਲ ਹੀ ਨਿਬੜਿਆ ਜਾਊਗਾ। ਸਰਕਾਰ ਬਣਨ ਤੋਂ ਬਾਅਦ ਅਸੀਂ ਹਰ ਇੱਕ ਸਾਡੇ ਨੁਮਾਇੰਦਿਆਂ ਨੂੰ, ਹਰ ਇੱਕ ਜਿਹੜਾ ਸਾਡਾ ਵਲੰਟੀਅਰ, ਉਹਨੂੰ ਕਿਹਾ ਵੀ ਤੁਸੀਂ ਸਿੱਧੇ ਕੰਮ 'ਤੇ ਜਾਓ, ਜੇਕਰ ਤੁਹਾਡਾ ਕੋਈ ਕੰਮ ਨਹੀਂ ਕਰਦਾ ਫਿਰ ਤੁਸੀਂ ਸਾਡੇ ਕੋਲ ਆਉਣਾ, ਤਾਂ ਕਿ ਸਾਨੂੰ ਪਤਾ ਲੱਗੇ ਵੀ ਕਿਹੜਾ ਬੰਦਾ ਕੰਮ ਦੇ ਵਿੱਚ ਰੁਕਾਵਟ ਪਾਉਂਦਾ। ਸਾਡੇ ਫੋਨ 'ਤੇ ਤਾਂ ਹਰ ਇੱਕ ਨੇ ਕੰਮ ਕਰ ਦੇਣਾ, ਪਰ ਜਿਹੜਾ ਜਦੋਂ ਸਾਡੇ ਬੰਦੇ ਚਾਹੇ ਵਲੰਟੀਅਰ ਜਾਣ, ਚਾਹੇ ਸਾਡੇ ਸਰਪੰਚ ਜਾਣ, ਐਮਸੀ ਜਾਣ, ਚੇਅਰਮੈਨ ਜਾਣ, ਉਹਨਾਂ ਦਾ ਸਨਮਾਨ ਕਰਨ ਔਰ ਨਾਲ ਆਮ ਨਾਗਰਿਕਾਂ ਦਾ ਵੀ। ਇਕੱਲਾ ਇਹ ਨਹੀਂ ਵੀ ਅਸੀਂ ਇਹ ਕਹਿੰਦੇ ਵੀ ਸਾਡੇ ਹੀ ਬੰਦਿਆਂ ਦਾ ਸਨਮਾਨ ਕਰਨ, ਇਹ ਅਸੀਂ ਪਬਲਿਕ ਆ ਜਿਹੜੀ ਪੰਜਾਬ ਦੀ ਸਰਕਾਰ ਆ, ਪੰਜਾਬ ਦਾ ਹਰ ਨਾਗਰਿਕ ਜਿਹੜਾ ਹੈ ਉਹਨੂੰ ਅਸੀਂ ਜਵਾਬਦੇਹ ਹਾਂ। ਪਰ ਜਿਹੜੀ ਕੱਲ੍ਹ ਜਦੋਂ ਕਈ ਵਾਰੀ ਬੰਦੇ ਡਰਦੇ ਬੋਲਦੇ ਨਹੀਂ ਹੁੰਦੇ, ਅਸੀਂ ਹਾਲਾਂਕਿ ਸਭ ਨੂੰ ਕਿਹਾ ਯਾਰ ਦੱਸੋ, ਹਰ ਇੱਕ ਕੋਲੇ ਮੇਰਾ ਨੰਬਰ ਆ, ਅੱਜ ਵੀ ਮੇਰੇ ਕੋਲ ਇੱਕੋ ਨੰਬਰ ਆ ਅਤੇ ਉਹ ਸਾਰੇ ਲੋਕਾਂ ਨੂੰ ਦਿੱਤਾ ਹੋਇਆ। ਅਤੇ ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਮੈਂ ਅੱਜ ਤੁਹਾਡੇ ਰਾਹੀਂ ਅਪੀਲ ਕਰਦਾ ਵੀ ਕਿ ਕੋਈ ਵੀ ਬੰਦਾ ਕਿਸੇ ਦਾ ਅਪਮਾਨ ਕਰਦਾ, ਕਿਸੇ ਨਾਲ ਧੱਕਾ ਕਰਦਾ, ਚਾਹੇ ਕੋਈ ਪੁਲਿਸ ਅਫਸਰ ਹੈ, ਚਾਹੇ ਕੋਈ ਹੋਰ ਕੋਈ ਅਧਿਕਾਰੀ ਹੈ, ਉਹਦੇ ਬਾਰੇ ਸਾਨੂੰ ਦੱਸੋ ਤਾਂ ਕਿ ਸਾਨੂੰ ਪਤਾ ਲੱਗੇ ਔਰ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਸਕੀਏ।
ਕੱਲ੍ਹ ਵੀ ਹੁੰਦਾ ਮੈਨੂੰ ਫੋਨ ਆਇਆ, ਮੈਨੂੰ ਵੀ ਇਸ ਗੱਲ ਦਾ ਮਹਿਸੂਸ ਹੋਇਆ ਯਾਰ ਜਿਹੜਾ ਇੱਕ ਸੀਨੀਅਰ ਸਿਟੀਜ਼ਨ ਜਿਹਦੀ 62 63 ਸਾਲ ਦੀ ਉਮਰ ਹੈ ਯਾਰ, ਉਹਨੂੰ ਪੰਜ ਚਾਰ ਵਾਰੀ ਥਾਣੇ ਜਾਣਾ ਪਿਆ। ਚਲੋ ਮੈਂ ਤੜਕੇ ਕੱਲ੍ਹ ਗੁਰਪੁਰਬ ਸੀਗਾ ਜੀ, ਬਾਬਾ ਜੀ ਦੇ ਮੱਥਾ ਟੇਕ ਕੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਮੈਂ ਥਾਣੇ ਚਲਾ ਗਿਆ। ਜਦੋਂ ਮੈਂ ਥਾਣੇ ਗਿਆ ਤਾਂ ਮੈਂ ਐਸਐਚਓ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਐਸਐਚਓ ਸਾਹਿਬ, ਕੋਈ ਇਹ ਵਧੀਆ ਗੱਲ ਨਹੀਂ ਵੀ ਇੱਕ ਸੀਨੀਅਰ ਸਿਟੀਜ਼ਨ ਇਨਸਾਨ ਜੀ ਅੱਜ ਪੰਜਵਾਂ ਸੱਤਵਾਂ ਗੇੜਾ ਮਾਰੀ ਜਾਂਦਾ ਅਤੇ ਆਪਾਂ ਨੂੰ FIR ਕੱਟਣ ਲੱਗਿਆ ਕੀ ਕੀ ਦਿੱਕਤ ਹੈ? ਅਤੇ ਇਹਦੇ ਵਿੱਚ ਐਸਐਚਓ ਸਾਹਿਬ ਬੜਾ ਰੂਟਲੀ ਬੋਲੇ ਮੈਨੂੰ। ਚਲੋ ਮੈਨੂੰ ਗੁੱਸਾ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਨਹੀਂ ਤੁਸੀਂ ਕੋਈ ਕੰਮ ਕਰਦੇ ਮੈਂ ਧਰਨੇ 'ਤੇ ਬਹਿ ਜਾਂਦਾ। ਇਨ ਬਿਟਵੀਨ ਫਿਰ ਉਹ ਮੈਨੂੰ ਥੋੜ੍ਹਾ ਜਿਹਾ ਰੂਟਲੀ ਬੋਲੇ, ਮੈਂ ਧਰਨੇ 'ਤੇ ਬਹਿ ਗਿਆ। ਮੈਂ ਧਰਨੇ 'ਤੇ ਬੈਠਾ, ਇਹਦੇ ਵਿੱਚ ਜਿਵੇਂ ਜਿਵੇਂ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਪਤਾ ਚੱਲਿਆ, ਸਾਰਾ ਸ਼ਹਿਰ ਉੱਥੇ ਇਕੱਠਾ ਆ ਗਿਆ। ਜਦੋਂ ਇਹ ਗੱਲ ਐਮਐਲਏ ਸਾਹਿਬ ਨੂੰ ਪਤਾ ਚੱਲੀ, ਚਲੋ ਐਮਐਲਏ ਸਾਹਿਬ ਤਰਨ ਤਾਰਨ ਦਾ ਇਲੈਕਸ਼ਨ ਚੱਲ ਰਹੇ ਆ, ਤਾਂ ਐਮਐਲਏ ਸਾਹਿਬ ਉੱਧਰ ਬਿਜ਼ੀ ਸੀ। ਮੈਨੂੰ ਇਹ ਲੱਗਾ ਵੀ ਐਮਐਲਏ ਸਾਹਿਬ ਇੱਥੇ ਆਏ ਨਹੀਂ ਜਾਂ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਬਾਅਦ 'ਚ ਮੈਨੂੰ ਪਤਾ ਚੱਲਿਆ ਬੀਬਾ ਬੇਅੰਤ ਕੌਰ ਜੀ ਵੀ ਬੜਾ ਜੋ ਕਰ ਸਕਦੇ ਸੀ, ਬੜਾ ਹਾਰਡਲੀ ਅਤੇ ਬੜਾ ਹਾਈ ਲੈਵਲ ਤੱਕ ਉਹਨਾਂ ਨੇ ਗੱਲ ਰੱਖੀ। ਮੈਨੂੰ ਦੀਪਕ ਚੌਹਾਨ ਜੀ ਦਾ ਵੀ ਫੋਨ ਆਇਆ ਵੀ ਕੀ ਗੱਲ ਹੋਈ, ਕੀ ਬਾਤ ਹੋਈ। ਜਦੋਂ ਮੈਂ ਆਪਦੀ ਸਾਰੀ ਗੱਲ ਰੱਖੀ, ਐਮਐਲਏ ਸਾਹਿਬ ਨੇ ਬੜੀ ਸਖਤੀ ਨਾਲ ਉੱਪਰ ਗੱਲ ਰੱਖੀ, ਤਾਂ ਕੱਲ੍ਹ ਜਿਹੜਾ ਕਿ ਐਸਐਚਓ ਨੂੰ ਸਸਪੈਂਡ ਕਰਤਾ। ਇੱਕ ਐਸਐਚਓ ਨੂੰ ਸਸਪੈਂਡ ਕਰਨਾ ਬੜੀ ਵੱਡੀ ਗੱਲ ਹੈ। ਚਲੋ ਮੈਂ ਵੀ ਲੋਕਾਂ ਦਾ ਚੁਣਿਆ ਨੁਮਾਇੰਦਾ, ਐਮਐਲਏ ਸਾਹਿਬ ਵੀ ਸੰਘਰਸ਼ 'ਚੋਂ ਨਿਕਲੇ ਹੋਏ ਇਨਸਾਨ ਹੈ। ਸਾਡਾ ਜਿਹੜਾ ਕੋਈ ਮੋਟਿਵ ਰਾਜ ਭਾਗ ਦਾ ਜਾਂ ਰਾਜ ਕਰਨਾ ਨਹੀਂ ਗਾ, ਸਾਡਾ ਮੋਟਿਵ ਅਤੇ ਸਾਡਾ ਏਮ ਸਿਰਫ ਇੱਕੋ ਹੈ ਕਿ ਲੋਕਾਂ ਦੀ ਸੇਵਾ ਕਰਨਾ। ਨਾ ਜ਼ਿੰਦਗੀ ਦੇ ਵਿੱਚ ਕਦੀ ਇਹ ਸੋਚ ਰੱਖੀ ਹੈ ਕਿ ਮੈਂ MC ਹਾਂ ਜਾਂ ਇਹ ਐਮਐਲਏ ਹੈ ਕਿ ਅਸੀਂ ਤਾਂ ਰਾਜ ਭਾਗ ਦੇ ਤੌਰ 'ਤੇ ਹੀ ਸੱਤਾ ਦੇ ਵਿੱਚ ਹਾਂ। ਲੋਕਾਂ ਦੀ ਸੇਵਾ ਕਰਨਾ ਹੀ ਸਾਡਾ ਪਹਿਲਾ ਫਰਜ਼ ਹੈ ਅਤੇ ਐਂਡ we ਸਾਡਾ ਇਹੀ ਫਰਜ਼ ਹੋਊਗਾ। ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਕਿਸੇ ਦੀ ਚੁੱਪੀ ਨੂੰ, ਕਿਸੇ ਦੀ ਸਾਦਗੀ ਨੂੰ ਕਮਜ਼ੋਰੀ ਨਾ ਸਮਝੋ। ਜੇ ਐਮਐਲਏ ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਕੋਈ ਪਿਆਰ ਨਾਲ, ਕੋਈ ਆਪਾਂ ਕਹਿ ਦਈਏ ਕਿ ਇੱਜ਼ਤ ਮਾਨ ਨਾਲ ਕਿਸੇ ਅਫਸਰ ਨੂੰ ਕੰਮ ਕਹਿੰਦੇ ਆ ਨਾ, ਤਾਂ ਇਹਨੂੰ ਸਾਡੀ ਸ਼ਰਾਫਤ ਨਾ ਸਮਝੋ। ਕੱਲ੍ਹ ਇਹਦੀ ਅਸੀਂ ਤੁਹਾਨੂੰ ਝਲਕ ਦਿਖਾਤੀ ਹੈ। ਜੇ ਅਸੀਂ ਆਪਦੀ ਆਈ 'ਤੇ ਆ ਗਏ ਨਾ ਤਾਂ ਤੁਸੀਂ ਪਰੇਸ਼ਾਨ ਹੋਵੋਗੇ। ਸਾਡੇ ਵਰਕਰ ਦੀ ਜੇ ਪ੍ਰਸ਼ਾਸਨ ਸ਼ਾਸਨ ਕੋਈ ਕੁਤਾਹੀ ਕਰੂਗਾ, ਸਾਡੇ ਵਰਕਰ ਦੀ ਗੱਲ ਨਾ ਸੁਣੂਗਾ, ਅਸੀਂ ਹਰ ਹੀਲਾ ਵਸੀਲਾ ਵਰਤਾਂਗੇ। ਪਾਰਟੀ ਹਾਈ ਕਮਾਂਡ ਸਾਡੇ ਨਾਲ ਹੈ, ਐਮਐਲਏ ਸਾਹਿਬ ਸਾਡੇ ਨਾਲ ਹੈ। ਜੋ ਵੀ ਕੱਲ੍ਹ ਕਾਰਵਾਈ ਹੋਈ, 2 ਘੰਟੇ ਦੇ ਵਿੱਚ ਐਸਐਚਓ ਨੂੰ ਸਸਪੈਂਡ ਕਰਤਾ। ਮੈਂ ਇਸ ਗੱਲ ਤੋਂ ਸੰਤੁਸ਼ਟ ਹਾਂ ਵੀ ਚਲੋ ਮੈਂ ਕੱਲ੍ਹ ਗੁੱਸੇ ਦੇ ਵਿੱਚ ਜੋ ਕੁਝ ਵੀ ਬੋਲਿਆ, ਮੈਂ ਗੁੱਸਾ ਸੀ ਮੈਨੂੰ ਵੀ ਮੈਨੂੰ ਅੱਜ ਇੰਨੇ ਦਿਨ ਹੋ ਗਏ ਗੇੜੇ ਮਾਰਦੇ ਨੂੰ, ਕੋਈ ਕੰਮ ਨਹੀਂ ਹੋ ਰਿਹਾ। ਕੱਲ੍ਹ ਉਹਦੀ FIR ਵੀ ਕੱਟੀ ਗਈ, ਐਸਐਚਓ ਵੀ ਸਸਪੈਂਡ ਹੋ ਗਿਆ। ਪਾਰਟੀ ਨੇ ਇਹ ਵਿਸ਼ਵਾਸ ਦਵਾਇਆ ਕਿ ਪ੍ਰੈਜ਼ੈਂਟ ਦੇ ਵਿੱਚ ਕਿਸੇ ਵੀ ਵਰਕਰ ਦੀ, ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਹੈ, ਉਹਦੀ ਕਿਸੇ ਵੀ ਗੱਲ ਤੋਂ ਕੁਤਰਾਈ ਨਹੀਂ ਹੋਊਗੀ, ਉਹਦਾ ਕੰਮ ਪਹਿਲ ਦੇ ਆਧਾਰ 'ਤੇ ਹੋਊਗਾ। ਐਮਐਲਏ ਸਾਹਿਬ ਨੇ ਵੀ ਕੱਲ੍ਹ ਸ਼ਾਸਨ ਪ੍ਰਸ਼ਾਸਨ ਨੂੰ ਇੱਕੋ ਗੱਲ ਬੜੀ ਸਖਤੀ ਨਾਲ ਕਹੀ ਹੈ ਕਿ ਆਮ ਆਦਮੀ ਪਾਰਟੀ ਦਾ ਵਰਕਰ ਤਾਂ ਛੱਡੋ, Faridkot ਦਾ ਹਰ ਇੱਕ ਇਨਸਾਨ, ਹਰ ਇੱਕ ਵੋਟਰ, ਹਰ ਇੱਕ ਨਾਗਰਿਕ ਦਾ ਕੰਮ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ। ਉਹਨੂੰ ਕਿਸੇ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਨਹੀਂ ਆਉਣੀ ਚਾਹੀਦੀ। ਜੇ Faridkot ਦੇ ਕਿਸੇ ਵੀ ਵਾਸੀ ਨੂੰ ਕੋਈ ਖੱਜਲ ਖੁਆਰੀ ਆਈ ਤਾਂ ਫਿਰ ਉਹ ਆਪਦਾ ਅੰਜਾਮ ਗਾਂਹ ਭੁਗਤਣ ਲਈ ਤਿਆਰ ਰਹਿਣ। ਹੁਣ ਅਸੀਂ ਚੁੱਪ ਨਹੀਂ ਰਹਿਣ ਵਾਲੇ।